ਇਸ ਇਲਾਕੇ ਦੇ ਵਿੱਚ ਖਤਰੇ ਦੀ ਘੰਟੀ ਵੱਜ ਚੁੱਕੀ ਹੈ, ਕਿਉਂਕਿ ਇੱਕ FLOOD GATE ਜਿਹੜਾ ਹੈ ਉਹ ਟੁੱਟ ਚੁੱਕਿਆ ਹੈ। ਘਬਰਾਉਣ ਦੀ ਨਹੀਂ ਬਲਕਿ ਅਰਦਾਸ ਕਰਨ ਦੀ ਲੋੜ ਹੈ। ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਕਰੀਬਨ ਪੰਜਾਹ ਤੋਂ ਵੱਧ ਲੋਕ ਜਿਹੜੇ ਨੇ ਉਹ ਰੈਸਕਿਊ ਕੀਤੇ ਜਾ ਰਹੇ ਨੇ ਤੇ ਇੱਕ ਕਰਮਚਾਰੀ ਗਾਇਬ ਦੱਸਿਆ ਜਾ ਰਿਹਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਮਾੜੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਪਠਾਨਕੋਟ ਤੋਂ। ਜੀ ਹਾਂ, ਪਠਾਨਕੋਟ ਦੇ ਮਾਧੋਪੁਰ ਹੈਡਵਰਕਸ ਦੇ ਵਿੱਚ ਵਰਕਸ ਦਾ ਜਿਹੜਾ ਜਿਹੜਾ ਗੇਟ ਹੈ, FLOOD GATE ਹੈ, ਉਹ ਟੁੱਟ ਚੁੱਕਿਆ ਹੈ, ਜਿਸ ਦੇ ਨਾਲ ਸਾਰਾ ਪਾਣੀ ਜਿਹੜਾ ਹੈ ਉਹ ਜਲਥਲ ਹੋ ਚੁੱਕਿਆ ਹੈ ਤੇ ਸਾਰਾ ਪਾਣੀ ਰਾਵੀ ਦਰਿਆ ਦੇ ਵਿੱਚ ਜਾ ਰਿਹਾ ਹੈ, ਜਿਸ ਦੇ ਨਾਲ ਇਹ ਨੁਕਸਾਨ ਦੇ ਸਕਦਾ ਹੈ। ਇਹ ਪਾਣੀ ਜਿਹੜਾ ਹੈ, ਲੋਕ ਜਿਹੜੇ ਨੇ ਉਹ ਜਿਹੜੇ ਨੇ ਕਿਤੇ ਨਾ ਕਿਤੇ ਜਲਥਲ ਹੋ ਸਕਦੇ ਨੇ। ਇਹ ਤਸਵੀਰਾਂ ਜਿਵੇਂ ਹੀ ਸਾਹਮਣੇ ਆਈਆਂ, ਲੋਕ ਅਰਦਾਸ ਕਰਨ ਲੱਗ ਪਏ ਕਿ ਪੰਜਾਬ ਸਹੀ ਸਲਾਮਤ ਰਵੇ, ਕਿਉਂਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ ਹੜ੍ਹ ਆਇਆ ਹੋਇਆ ਹੈ, ਲੋਕ ਘਰ ਛੱਡਣ ਨੂੰ ਮਜਬੂਰ ਹੋ ਮਜਬੂਰ ਹੋ ਚੁੱਕੇ ਨੇ ਤੇ ਇਸ ਦੇ ਵਿਚਕਾਰ ਇਹ ਖਬਰ ਆਉਣੀ ਕਿਤੇ ਨਾ ਕਿਤੇ ਦੁਖਦਾਈ ਹੈ ਕਿ ਕਿਵੇਂ ਲੋਕ ਜਿਹੜੇ ਨੇ ਉਹ ਰੈਸਕਿਊ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ ਆਹ ਵੀਡੀਓ ਦੇਖੋ ਕਿ ਕਿਵੇਂ ਜਿਹੜਾ ਇਹ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਅੱਗੇ ਆਉਂਦਾ ਹੈ ਤੇ ਕਿਵੇਂ ਇੱਕ ਘਰ ਜਿਹੜਾ ਹੈ ਉਹ ਡਿੱਗ ਜਾਂਦਾ ਹੈ। ਸੋ ਇਹ ਵੀ ਤਸਵੀਰਾਂ ਬਹੁਤ ਡਰਾਉਣੀਆਂ ਸੀ। ਸੋ ਲਗਾਤਾਰ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਦੇਖ ਕੇ ਲੋਕ ਜਿਹੜੇ ਨੇ ਉਹ ਡਰ ਰਹੇ ਨੇ। ਤਸਵੀਰ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ ਕਿ ਇਹ ਇੰਡੀਅਨ ਆਰਮੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜੇ ਸਿਵੀਲੀਅਨ ਸੀ ਜਾਂ ਜਿਹੜੇ ਮਾਧੋਪੁਰ ਦੇ ਹੈੱਡ ਵਰਕ ਸੀ ਜਿਹੜਾ, ਉਸ ਨੂੰ ਜਿਹੜਾ ਹੈ ਉਹ ਕਿਤੇ ਨਾ ਕਿਤੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਸੀ। ਤੇ ਇਸ ਦੇ ਵਿਚਕਾਰ ਇਹ ਤਸਵੀਰ ਜਿਹੜੀ ਆਈ ਹੈ ਇੱਕ ਘਰ ਨੂੰ ਡਿੱਗਣ ਦਾ, ਕਿਉਂਕਿ ਕਿਹਾ ਜਾ ਰਿਹਾ ਕਿ ਘਰ ਦੇ ਉੱਤੇ ਹੈਲੀਕਾਪਟਰ ਜਿਹੜਾ ਹੈ ਉਹ ਲੈਂਡ ਹੋਇਆ ਸੀ। ਤੇ ਇਹ ਤੱਕ ਇਹ ਵਾਲੀ ਤਸਵੀਰ ਜਿਹੜੀ ਹੈ ਤਕਰੀਬਨ ਸਵੇਰੇ ਛੇ ਵਜੇ ਦੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਜਿਹੜਾ ਰੈਸਕਿਊ ਕੀਤਾ ਸੀ ਉਹ ਸਕਸੈਸਫੁਲ ਹੋਇਆ ਸੀ, ਪਰ ਇਸ ਦੇ ਵਿਚਕਾਰ ਜਿਹੜੇ FLOOD GATE ਟੁੱਟਣ ਦਾ ਟੁੱਟਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ ਉਸ ਨੂੰ ਦੇਖ ਕੇ ਲੋਕ ਡਰ ਰਹੇ ਨੇ ਕਿ ਆਖਿਰਕਾਰ ਅੱਗੇ ਕੀ ਬਣੇਗਾ। ਸੋ ਲਗਾਤਾਰ ਲੋਕ ਖੇਤਾਂ ਦੇ ਬੰਨ ਜੋੜਨ ਦੇ ਵਿੱਚ ਲੱਗੇ ਹੋਏ ਨੇ, ਪਿੰਡਾਂ ਦੇ ਪਿੰਡ ਲੋਕ ਜਿਹੜੇ ਨੇ ਉਹ ਮਿਹਨਤ ਕਰ ਰਹੇ ਨੇ ਕਿ ਜਿਹੜੇ ਬੰਨ ਨੇ ਉਹ ਬੰਨੇ ਜਾਣ, ਪਰ ਇਸ ਦੇ ਵਿਚਕਾਰ FLOOD GATE ਟੁੱਟਣ ਦੀ ਜਿਹੜੀ ਖਬਰ ਆਈ ਹੈ ਉਸ ਨੂੰ ਲੋਕ ਦੇਖ ਕੇ ਕਿਤੇ ਨਾ ਕਿਤੇ ਡਰ ਰਹੇ ਨੇ। ਹਾਲਾਂਕਿ ਕਿਸੇ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਲਗਾਤਾਰ ਪ੍ਰਸ਼ਾਸਨ ਕੰਮ ਤੇ ਲੱਗਾ ਹੋਇਆ ਹੈ, ਪਿੰਡਾਂ ਦੇ ਲੋਕ ਖਾਸ ਕਰਕੇ ਕੰਮ ਤੇ ਲੱਗੇ ਹੋਏ ਨੇ ਤਾਂ ਕਿ ਕਿਸੇ ਤੇ ਵੀ ਕੋਈ ਮੁਸ਼ਕਿਲ ਜਿਹੜੀ ਆ ਉਹ ਨਾ ਆਵੇ। ਸੋ ਇਸ ਮੁਸ਼ਕਿਲ ਤੋਂ ਨਜਿੱਠਣ ਦੇ ਲਈ ਲੋਕ, ਪੰਜਾਬ ਦੇ ਲੋਕ ਖਾਸ ਕਰਕੇ ਇੱਕ ਹੋਏ ਪਏ ਨੇ, ਕਿਉਂਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਪਰ ਇਸ ਦੇ ਵਿਚਕਾਰ ਜਿਵੇਂ ਹੀ ਇਹ ਜਿਹੜਾ ਮਾਧੋਪੁਰ ਦਾ ਜਿਹੜਾ ਹੈੱਡਵਰਕਸ ਹੈ ਇਸ ਦਾ FLOOD GATE ਟੁੱਟਣ ਦੀ ਖਬਰ ਆਈ ਤੇ ਲੋਕ ਕਿਤੇ ਨਾ ਕਿਤੇ ਡਰ ਗਏ। ਸੋ ਇਸ ਨੂੰ ਤੁਸੀਂ ਡਰਨਾ ਨਹੀਂ ਹੈ, ਤੁਸੀਂ ਪੈਨਿਕ ਨਹੀਂ ਹੋਣਾ ਹੈ, ਕਿਸੇ ਨੇ ਘਬਰਾਉਣਾ ਨਹੀਂ ਹੈ, ਕਿਉਂਕਿ ਲਗਾਤਾਰ ਉੱਥੇ ਵੀ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਪੰਜਾਹ ਲੋਕਾਂ ਦਾ ਰੈਸਕਿਊ ਉੱਥੇ ਕੀਤਾ ਜਾ ਰਿਹਾ ਹੈ ਤੇ ਇੱਕ ਕਰਮਚਾਰੀ ਜਿਹੜਾ ਹੈ ਫਿਲਹਾਲ ਲਾਪਤਾ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸੋ ਇਹ ਪਠਾਨਕੋਟ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।